ਮੱਥਾ ਟੇਕਦਾ ਬੀਬੀ।
ਆਇਆ ਚੀਜੀ ਲਿਆਇਆ, ਫੁੱਫੜ ਆਇਆ, ਚੀਜੀ ਲਿਆਇਆ।
ਖੁਸ਼ ਰਹਿ, ਬਹਿ ਜਾ ਪੁੱਤ, ਬਹਿ ਜਾ।
ਬੀਬੀ, ਆ ਬੱਚਿਆਂ ਨੂੰ ਕਹਿ ਕੌਲੀਆਂ ਤੇ ਚਮਚੇ ਲੈ ਕੇ ਆਉਣ।
ਪੁੱਤ, ਕੋਲੀਆਂ ਚਮਚ ਕੀ ਕਰਨਾ?
ਬੀਬੀ, ਮੈਂ ਤਰੀ ਵਾਲੇ ਕੇਲੇ ਲੈ ਕੇ ਆਇਆ ਵਾਂ।
ਪੁੱਤ, ਚਿੱਤਰੀ ਵਾਲੇ ਕੇਲੇ ਤਾਂ ਮੈਂ ਸੁਣਿਆ, ਤਰੀ ਵਾਲੇ ਤੇ ਪਹਿਲੀ ਵਾਰੀ ਸੁਣੇ ਨੇ।
ਬੀਬੀ, ਲਿਆਂਦੇ ਤੇ ਕੇਲੇ ਮੈਂ ਚਿੱਤਰੀ ਵਾਲੇ ਸੀ। ਮੈਂ ਬੱਸ ਦੇ ਵਿੱਚ ਨਾ ਇਦਾਂ ਕੇਲੇ ਰੱਖ ਕੇ ਸੀਟ ਤੇ ਤੇ ਇਦਾਂ ਫੋਨ ਕਰਨ ਲੱਗ ਪਿਆ। ਇੱਕ ਮੋਟੀ ਜਿਹੀ ਜਨਾਨੀ ਕੇਲਿਆਂ ਦੇ ਉੱਤੇ ਬਹਿ ਗਈ। ਚਿੱਤਰੀ ਵਾਲੇ ਕੇਲਿਆਂ ਤੋਂ ਇਹ ਤਰੀ ਵਾਲੇ ਕੇਲੇ ਬਣ ਗਏ। ਆ ਪੁੱਤ, ਕਰੋ ਕੌਲੀਆਂ, ਮੈਂ ਤਰੀ ਵਾਲੇ ਕੇਲੇ ਦਵਾਂ ਤੁਹਾਨੂੰ। ਐ ਸ਼ਾਬਾਸ਼, ਐ ਲੋ ਪੁੱਤ ਤਰੀ ਵਾਲੇ ਕੇਲੇ, ਐ ਲੋ ਪੁੱਤ ਤਰੀ ਵਾਲੇ ਕੇਲੇ ਖਾਓ। ਆ ਲੋ, ਆ ਆ ਲੋ ਤਰੀ ਵਾਲੇ ਕੇਲੇ ਖਾਓ ਪੁੱਤ, ਤਰੀ ਵਾਲੇ ਕੇਲੇ। ਬੀਬੀ, ਤੈਨੂੰ ਵੀ ਦਵਾਂ ਤਰੀ ਵਾਲੇ ਕੇਲੇ? Oh My God, ਕੁੱਤਿਆਂ ਨੇ ਸ਼ੇਰ ਪਾੜ ਦਿੱਤਾ। ਅੱਜ ਕੱਲ ਕੁੱਤੇ ਵੀ ਬੜੇ ਛਾਏ ਪਏ ਆ।
ਸਤਿ ਸ੍ਰੀ ਅਕਾਲ ਮਾਸਟਰ ਜੀ।
ਸਤਿ ਸ੍ਰੀ ਅਕਾਲ ਵਕੀਲ ਸਾਹਿਬ, ਕਿਵੇਂ ਆਉਣੇ ਹੋਏ?
ਮੈਂ ਤੁਹਾਨੂੰ ਇਹ ਸਾਰੀ ਜਗ੍ਹਾ ਤੇ ਖੂਹ ਵੇਚਿਆ ਸੀਗਾ।
ਵੇਚਿਆ ਤੇ ਗੱਲ ਖਤਮ।
ਮੈਂ ਤੁਹਾਨੂੰ ਕੱਲਾ ਖੂਹ ਵੇਚਿਆ ਸੀ, ਪਾਣੀ ਨਹੀਂ ਵੇਚਿਆ ਸੀ। ਮੈਨੂੰ ਪਤਾ ਲੱਗਾ ਤੁਸੀਂ ਪਾਣੀ ਖੇਤਾਂ ਨੂੰ ਲਾਉਂਦੇ ਹੋ ਤੇ ਨਾਲੇ ਪਾਣੀ ਵਰਤਦੇ ਵੀ ਹੋ। ਇਹਦਾ ਤੁਹਾਨੂੰ ਜੁਰਮਾਨਾ ਪਏਗਾ।
ਗੱਲ ਸੁਣੋ ਮੇਰੀ ਵਕੀਲ ਸਾਹਿਬ, ਆ ਜਿਹੜਾ ਤੁਹਾਡਾ ਖੂਹ ਦੇ ਵਿੱਚ ਪਾਣੀ ਆ ਨਾ, ਇਹ ਆਪਣਾ ਪਾਣੀ ਕੱਢ ਕੇ ਇੱਕ ਦੋ ਦਿਨ ਦੇ ਵਿੱਚ ਲੈ ਜਾਓ, ਨਹੀਂ ਤੇ ਤੁਹਾਨੂੰ ਜੁਰਮਾਨਾ ਦੇਣਾ ਪਵੇਗਾ।
ਉਹ ਨਹੀਂ ਨਹੀਂ ਮਾਸਟਰ ਜੀ, ਮੈਂ ਤਾਂ ਮਜ਼ਾਕ ਕਰਦਾ ਪਿਆ ਸੀਗਾ।
ਪੁੱਤ, ਮਾਸਟਰ ਨਾ ਮਜ਼ਾਕ, ਉਹ ਸਾਡਾ ਪੜ੍ਹਿਆ ਤੂੰ ਵਕੀਲ ਲੱਗਾ ਵਾ, ਇਹ ਮਜ਼ਾਕ ਕਿਸੇ ਹੋਰ ਨਾ ਕਰੀ। ਅੱਛਾ, ਸਵੇਰੇ ਸੁੱਤੇ ਨੂੰ ਪੁਲਿਸ ਚੁੱਕ ਕੇ ਲੈ ਗਈ, ਆਉਂਦੇ ਕੁੱਟਣ ਲੱਗ ਪਏ। ਨਹੀਂ, ਕੋਈ ਗੱਲ ਤਾਂ ਹੋਏਗੀ, ਇਦਾਂ ਥੋੜੀ ਪੁਲਿਸ ਖੜਦੀ ਆ।
ਓਏ ਓਰੇ ਭਗਤਾ ਬਾਈ, ਛੇਤੀ ਆ। ਕਿੱਦਾਂ ਭਗਤੇ ਬਾਈ, ਠੀਕ ਆ?
ਮੈਂ ਬਾਅਦ ਚ ਫੋਨ ਕਰਦਾ। ਓਕੇ।
ਭਾਈ, ਤੁਹਾਨੂੰ ਖੁਸ਼ਖਬਰੀ ਦੇਣੀ ਸੀ ਇੱਕ।
ਕੀ ਖੁਸ਼ਖਬਰੀ ਆ?
ਭਾਈ, ਮੇਰਾ ਰਾਤੋਂ ਰਾਤ ਗਾਣਾ ਹਿੱਟ ਹੋ ਗਿਆ।
ਰਾਤੋਂ ਰਾਤ ਪੰਜਾਹ ਮਿਲੀਅਨ ਵਿਊ ਵੀ ਹੋ ਗਏ ਆ। ਉਹ ਭਾਜੀ, ਖੁਸ਼ਖਬਰੀ ਹੋਰ ਆ।
ਕੀ ਖੁਸ਼ਖਬਰੀ ਆ?
ਇੱਕ ਪੰਜ ਲੱਖ 'ਚ ਸਾਨੂੰ ਪ੍ਰੋਗਰਾਮ ਵੀ ਬੁੱਕ ਹੋ ਗਿਆ।
ਪਰ ਭਾਜੀ, ਇੱਕ ਪ੍ਰੋਬਲਮ ਹੈਗੀ ਆ।
ਕੀ ਪ੍ਰੋਬਲਮ ਪੈ ਗਈ?
ਨਾ ਕੋਈ ਕਲਾਕਾਰਾਂ ਵਾਲੇ ਸੋਹਣੇ ਕੱਪੜੇ ਹੈਗੇ ਆ, ਤਾਂ ਨਾ ਕੋਈ ਮਹਿੰਗੀ ਗੱਡੀ ਹੈਗੀ ਆ, ਨਾ ਕੋਈ ਚੈਨੀਆਂ ਮੁੰਦੀਆਂ ਵਾ, ਤਾਂ ਨਾ ਹੀ ਕੋਈ ਬੌਂਸਰ ਹੈਗੇ ਆ।
ਇਹਨਾਂ ਸਾਰੀਆਂ ਗੱਲਾਂ ਦਾ ਮੇਰੇ ਕੋਲ ਹੱਲ ਹੈਗਾ, ਠੀਕ ਆ? ਦੇਖੋ, ਆਪਾਂ ਨੂੰ ਮਹਿੰਗੀ ਗੱਡੀ ਵੀ ਕਿਰਾਏ ਤੇ ਮਿਲ ਜਾਣੀ ਆ, ਮਹਿੰਗੇ ਕੱਪੜੇ ਵੀ ਸ਼ੋਰੂਮ ਤੋਂ ਕਿਰਾਏ ਤੇ ਮਿਲ ਜਾਣੇ ਆ, ਤੇ ਜਿਹੜੀਆਂ ਚੈਨਾ ਚੂਨਾਂ ਦੀ ਮੁੰਦੀਆਂ ਦੀ ਗੱਲ, ਆਰਟੀਫਿਸ਼ਲ ਉੱਥੋਂ ਮਿਲ ਜਾਣੀ ਆ ਮਨਿਆਰੀ ਵਾਲੀ ਦੁਕਾਨ ਤੋਂ। ਨਾਲੇ ਕਲਾਕਾਰਾਂ ਨੇ ਕਿਹੜੀਆਂ ਸੋਨੇ ਦੀਆਂ ਪਾਈਆਂ ਹੁੰਦੀਆਂ ਨੇ, ਤੇ ਬਾਉਂਸਰ ਜਿਹੜੇ ਪੰਜ ਪੰਜ ਸੌ ਰੁਪਏ ਦਿਹਾੜੀ ਤੇ ਮਿਲ ਜਾਣੇ, ਉਹ ਵੀ ਆਪਾਂ ਨੂੰ। ਸਾਰਾ ਤੁਹਾਡਾ ਇੰਤਜ਼ਾਮ ਹੋ ਗਿਆ।
ਭਾਈ, ਇੱਕ ਪ੍ਰੋਬਲਮ ਹੋਰ ਖੜੀ ਹੋ ਗਈ। ਮੇਰਾ ਤਾਂ ਗਾਣਾ ਹੀ ਇੱਕ ਆਇਆ ਤੇ ਘੰਟੇ ਦਾ ਪ੍ਰੋਗਰਾਮ ਆ, ਮੈਂ ਇੱਕ ਘੰਟਾ ਕੀ ਗਾਵਾਂਗਾ?
ਇਹਦਾ ਵੀ ਹੱਲ ਹੈਗਾ ਮੇਰੇ ਕੋਲ। ਆਪਾਂ ਪੰਜ ਸੱਤ ਵਿਹਲੜ ਜਿਹੇ ਮੁੰਡੇ ਕੇ ਪਿੰਡ ਚੋਂ ਫੜ ਲੈਣੇ ਨੇ, ਉਹਨਾਂ ਨੂੰ ਪਾਈਆ ਪਾਈਆ ਸ਼ਰਾਬ ਪਿਆ ਕੇ ਤੇ ਆਪਾਂ ਅੱਗੇ ਕੁਰਸੀਆਂ ਤੇ ਬਿਠਾ ਦੇਣੇ ਨੇ। ਉਹਨਾਂ ਨੂੰ ਕਹਿਣਾ ਨਾਲੇ ਰੌਲਾ ਪਾਈ ਜਾਓ, ਨਾਲੇ ਚੀਕਾਂ ਮਾਰੀ ਜਾਓ, ਇਹੀ ਕਹਿਣਾ, ਇਹੀ ਗਾਣਾ ਫੇਰ, ਇਹੀ ਗਾਣਾ ਫੇਰ, ਤੇ ਤੇਰੇ ਇੱਕ ਘੰਟਾ ਨਿਕਲ ਜਾਣਾ।